ਲਓ ਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਰਾਤ ਦੇ ਟਾਈਮ। ਬਾਬਾ ਨੰਦ ਸਿੰਘ ਜੀ ਦੀ ਬਰਸੀ ਚੱਲਦੀ ਪਈ ਆ 82ਵੀਂ। ਸਾਹਮਣੇ ਆ ਗਿਆ ਮੇਨ ਦਰਬਾਰ ਨੂੰ ਰਸਤਾ ਜਾ ਰਿਹਾ। ਸਵਾਗਤ ਆ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਮੇਰੇ ਨਾਲ ਬੱਬੀ। ਬੱਬੀ, ਸਤਿ ਸ੍ਰੀ ਅਕਾਲ ਜੀ। ਬੱਬੀ ਜੀ ਕੈਮਰਾ ਤੇ ਬਿਜ਼ੀ, ਤੇ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਮੇਨ ਦਰਬਾਰ ਵੱਲ ਅੰਦਰ। ਰਾਤ ਨੂੰ ਸੰਗਤ ਕਾਫੀ ਜ਼ਿਆਦਾ ਵੱਧ ਚੁੱਕੀ ਆ। ਤੇ ਹੁਣ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਅੰਦਰ ਮੇਨ ਦਰਬਾਰ ਵੱਲ। ਇੱਧਰ ਲੱਗੀ ਹੋਈ ਆ ਛਬੀਲ। ਹੈਲੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਨੇ? ਠੀਕ ਠਾਕ? ਕਾਇਮ ਹੋ?
ਵਧੀਆ, ਠੀਕ ਠਾਕ।
ਲੱਗੀ ਹੋਈ ਆ ਛਬੀਲ ਕੌਂਕੇ ਵਾਲੇ ਬਾਈਆਂ ਦੀ। ਹੋਰ ਬਾਈ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਇਧਰ ਸੇਵਾਦਾਰ ਸੇਵਾ ਕਰਦੇ ਹੋਏ। ਸਾਹਮਣੇ ਜਾ ਰਿਹਾ ਮੇਨ ਦਰਬਾਰ ਨੂੰ ਰਸਤਾ। ਤੇ ਹੁਣ ਆਪਾਂ ਚੱਲਦੇ ਹਾਂ ਤੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਇਧਰਲੀ ਸਾਈਡ ਸੇਵਾ, ਜਲ ਸੇਵਾ, ਠੰਡੇ ਮਿੱਠੇ ਜਲ ਦੀ ਸੇਵਾ। ਮੇਨ ਦਰਬਾਰ ਦੇਖੋ ਕਿੰਨਾ ਸੋਹਣਾ ਲੱਗਦਾ ਪਿਆ ਅੰਦਰ। ਲਓ ਜੀ, ਕਰੋ ਮੇਨ ਦਰਬਾਰ ਦੇ ਦਰਸ਼ਨ। ਦੇਖੋ ਲਾਈਟਿੰਗ ਦੇ ਵਿੱਚ ਕਿੰਨਾ ਖੂਬਸੂਰਤ ਲੱਗਦਾ ਪਿਆ nanaksar ਦਰਬਾਰ। ਲਓ ਜੀ, ਹੁਣ ਆਪਾਂ ਕਰ ਗਏ ਅੰਦਰ ਐਂਟਰੈਂਸ। ਇੱਥੇ ਦੇਖੋ ਦਰਬਾਰ ਕਿੰਨਾ ਜ਼ਿਆਦਾ ਖੂਬਸੂਰਤ ਲੱਗਦਾ ਪਿਆ ਹੈਗਾ। ਤੇ ਕਰੋ ਦਰਸ਼ਨ। ਦੇਖੋ ਉੱਪਰ ਲਾਈਟਿੰਗ ਕਿੰਨੀ ਜ਼ਿਆਦਾ ਸੋਹਣੀ ਲੱਗਦੀ ਪਈ ਆ। ਸਵੇਰ ਦੇ ਬਲੌਗ ਦੇ ਵਿੱਚ ਤੁਹਾਨੂੰ ਆਪਾਂ ਦਰਸ਼ਨ ਕਰਵਾਏ ਸੀ ਸਵੇਰ ਦੇ, ਉਦੋਂ ਸੰਗਤ ਕਾਫੀ ਜ਼ਿਆਦਾ ਸੀ। ਤੇ ਹੁਣ ਬਾਰਿਸ਼ ਦਾ ਮਾਹੌਲ ਹੋਣ ਕਰਕੇ ਨਾ ਸੰਗਤ ਇਸ ਟਾਈਮ ਥੋੜੀ ਘਟ ਜਾਂਦੀ ਆ ਤੇ ਸ਼ਹਿਰ ਦੀ ਸੰਗਤ ਹੀ ਜ਼ਿਆਦਾ ਹੁੰਦੀ ਆ। ਬਹੁਤ ਜ਼ਿਆਦਾ ਸੋਹਣਾ ਲੱਗਦਾ ਪਿਆ ਦਰਬਾਰ। ਸਾਡੇ ਨਾਲ ਅੱਜ ਰਾਜਾ ਜੀ। ਹੋਰ ਜੀ ਰਾਜਾ ਜੀ, ਕੀ ਹਾਲ ਨੇ?
ਵਧੀਆ ਜੀ, ਵਾਹਿਗੁਰੂ।
ਹੋਰ ਜੀ ਆਕਾਸ਼ ਜੀ?
ਵਧੀਆ ਜੀ, ਤੁਸੀਂ ਦੱਸੋ ਜੀ।
ਠੀਕ ਠਾਕ ਜੀ? ਸੈੱਟ ਆ ਵਿੱਕੀ ਜੀ? ਚੱਲੀਏ, ਕਰੀਏ ਦਰਸ਼ਨ?
16 ਪ੍ਰੋ ਮਾਲ ਭਾਈ।
ਚਲੋ ਚੱਲੀਏ ਜੀ। ਹੈਲੋ।
ਆਫਿਸ ਹੈ।
ਧੰਨ ਧੰਨ ਬਾਬਾ ਨੰਦ ਸਿੰਘ ਜੀ, ਹੋ ਰਹੀ ਹੈ ਤੁਹਾਡੀ ਜੈ ਜੈਕਾਰ। ਦਰਬਾਰ ਦੇਖੋ ਕਿੰਨਾ ਜ਼ਿਆਦਾ ਖੂਬਸੂਰਤ ਲੱਗਦਾ ਪਿਆ ਇਸ ਟਾਈਮ। ਵਾਹਿਗੁਰੂ ਵਾਹਿਗੁਰੂ, ਸੱਚੇ ਪਾਤਸ਼ਾਹ ਮਿਹਰ ਕਰਿਓ। ਇੱਧਰ ਲੱਗੀ ਹੋਈ ਲਾਈਟਿੰਗ ਜਿਹੜੀ ਉੱਪਰ ਤੁਸੀਂ ਦੇਖ ਰਹੇ ਹੋ, ਕਾਫੀ ਜ਼ਿਆਦਾ ਖੂਬਸੂਰਤ ਲੱਗਦੀ ਪਈ ਆ ਇਸ ਟਾਈਮ ਲਾਈਟ। ਚਲੋ ਸੰਗਤੋ, ਚੱਲੀਏ ਦਰਸ਼ਨ ਕਰਨ।
ਦਰਬਾਰ ਦੇਖੋ ਨਾਈਟ ਟਾਈਮ ਵਿੱਚ ਕਿੰਨਾ ਜ਼ਿਆਦਾ ਖੂਬਸੂਰਤ ਲੱਗਦਾ ਹੋਇਆ। ਪਿਛਲੇ ਬਲੌਗ ਦੇ ਵਿੱਚ ਅਸੀਂ ਤੁਹਾਨੂੰ ਦਿਖਾਈ ਸੀ ਪਾਰਕਿੰਗ ਮੇਨ ਗੇਟ ਤੋਂ ਲੈ ਕੇ, ਜਿਹੜਾ ਮੇਨ ਹਾਈਵੇ ਤੋਂ ਆ ਰਿਹਾ ਹੈਗਾ ਫਿਰੋਜ਼ਪੁਰ ਰੋਡ ਦੇ ਉੱਤੋਂ, ਉਸ ਰੋਡ ਦੇ ਉੱਤੋਂ ਬਲੌਗ ਸਟਾਰਟ ਕੀਤਾ ਸੀ। ਹੁਣ ਤਾਂ ਅਸੀਂ ਮੇਨ ਦਰਬਾਰ ਦੇ ਬਿਲਕੁਲ ਅੰਦਰ ਐਂਟਰ ਕਰਕੇ ਹੀ ਬਲੌਗ ਸਟਾਰਟ ਕੀਤਾ ਗਾ। ਰਾਤ ਦੇ ਟਾਈਮ ਲਾਈਟਿੰਗ ਸਭ ਤੋਂ ਜ਼ਿਆਦਾ ਖੂਬਸੂਰਤ ਲੱਗਦੀ ਹੈ। nanaksarbhagtidaghar। ਲਓ ਜੀ, ਹੁਣ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਮੇਨ ਦੀਵਾਨ ਹਾਲ ਦੇ ਅੰਦਰ। ਸੰਗਤਾਂ ਦੇ ਇਕੱਠ ਦੇਖੋ ਕਿੰਨਾ ਜ਼ਿਆਦਾ ਹੈ।
ਇਹ ਸਥਾਨ ਗੁਰਦੁਆਰਾ ਬਾਬਾ ਫਤਿਹ ਸਿੰਘ ਦੀ ਧਾਮ ਇਸ ਸਥਾਨ ਦੀ ਸੇਵਾ ਸ਼੍ਰੀ ਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਬੁੱਚੋਕਲਾ ਤੇ ਸ਼੍ਰੀ ਮਾਨ ਸੰਤ ਬਾਬਾ ਗੁਰਜੀਤ ਸਿੰਘ ਜੀ ਦੀ ਰਹਿਨੁਮਾਈ ਹੇਠ ਸੰਤ ਬਾਬਾ ਹਰੀ ਸਿੰਘ ਜੀ ਕਰਵਾ ਰਹੇ ਹਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਵੀ ਜਦੋਂ ਵੀ ਦਰਬਾਰ ਸਾਹਿਬ ਤੋਂ ਆਉਂਦੇ ਹੋ ਜਾਂ ਜਾਂਦੇ ਹੋ, ਜ਼ਰੂਰ ਦਰਸ਼ਨ ਦੇ ਕੇ ਜਾਇਆ ਕਰੋ। ਸੋ ਇਤਨੀ ਕੁ ਹਾਜ਼ਰੀ ਪ੍ਰਵਾਨ ਕਰਨੀ, ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਆਰ ਸਹਿਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਇਸ ਜਗ੍ਹਾ ਤੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਗੁਰੂ ਸਾਹਿਬਾਂ ਦੇ ਸਨਮੁਖ ਅਤੇ ਸੰਗਤਾਂ ਤੋਂ ਨੀਵੇਂ ਹੋ ਕੇ ਬੈਠਾ ਕਰਦੇ ਸੀ। ਵਾਹਿਗੁਰੂ ਜੀ ਵਾਹਿਗੁਰੂ।
ਬੰਦਗੀ ਪਿਆਰ ਬੰਦੇ, ਬੰਦਗੀ ਪਿਆਰ, ਬੰਦਗੀ ਪਿਆਰ ਬੰਦੇ, ਬੰਦਗੀ ਪਿਆਰ। ਸਾਹਿਬ ਰੋਸ ਘਰੋਂ ਕੇ ਪਿਆਰ, ਸਾਹਿਬ ਰੋਸ ਘਰੋਂ ਕੇ ਪਿਆਰ, ਬੰਦਗੀ ਪਿਆਰ ਬੰਦੇ, ਬੰਦਗੀ ਪਿਆਰ, ਓ ਬੰਦਗੀ ਪਿਆਰ ਬੰਦੇ, ਬੰਦਗੀ
ਫੁਰਮਾਨ ਤੇਰਾ ਸਿਰੇ ਉੱਪਰ, ਫਿਰ ਨ ਕਰਤ ਵਿਚਾਰ, ਫਿਰ ਨ ਕਰਤ ਵਿਚਾਰ। ਤੂੰ ਹੀ ਦਰਿਆ, ਤੂੰ ਹੀ ਦਰਿਆ, ਤੁਝੈ ਤੇ ਨਿਸਤਾਰ,
ਵਾਹਿਗੁਰੂ ਵਾਹਿਗੁਰੂ।
ਨਿਸਤਾਰ, ਤੁਝੈ ਤੇ ਨਿਸਤਾਰ।
ਵਾਹਿਗੁਰੂ। ਸੱਚਖੰਡ ਭੋਰਾ ਸਾਹਿਬ ਜੀ। ਲਾਈਟਿੰਗ ਦੇਖੋ ਕਿੰਨੀ ਜ਼ਿਆਦਾ ਖੂਬਸੂਰਤ ਲੱਗਦੀ ਹੈ। ਇੱਧਰ ਦਰਬਾਰ, ਸਾਹਮਣੇ ਲਾਈਟਿੰਗ ਦੇਖੋ। ਵਾਹਿਗੁਰੂ ਜੀ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਵਾਹਿਗੁਰੂ ਜੀ।
ਹਉ ਕੁਰਬਾਨੇ ਜਾਉ ਮੇਰਵਾਨਾ, ਹਉ ਕੁਰਬਾਨੇ ਜਾਉ।
ਧੰਨ ਧੰਨ ਬਾਬਾ ਨੰਦ ਸਿੰਘ ਜੀ, ਤੁਹਾਡੀ ਹੋ ਰਹੀ ਹੈ ਜੈ ਜੈਕਾਰ।
ਕੁਰਬਾਨੇ ਜਾਉ ਮੇਰਵਾਨਾ, ਹਉ ਕੁਰਬਾਨੇ ਜਾਉ। ਹਉ ਕੁਰਬਾਨੇ ਜਾਉ।
ਕਚੋਰੀਆਂ ਦਾ ਲੰਗਰ ਲੱਗਿਆ ਹੋਇਆ ਇੱਥੇ। ਕਚੋਰੀਆਂ ਦਾ ਲੰਗਰ ਲੱਗਿਆ ਹੋਇਆ। ਲਓ ਜੀ, ਇੱਧਰ ਲੱਗੀ ਹੋਈ ਹੈ ਲੰਗਰ ਦੀ ਸੇਵਾ। ਦਾਲ, ਚੌਲ, ਸਬਜ਼ੀ, ਛਬੀਲ, ਚਾਹ।
ਭਾਈ, thanks ਯਾਰ।
ਚਾਹ ਨਾਲ ਬ੍ਰੈਡ ਪਕੌੜੇ। ਸਫਾਈ ਸੇਵਾਦਾਰ। ਗੁਰਦੁਆਰਾ ਟਾਹਲੀਆਣਾ ਸਾਹਿਬ। ਬਹਿ ਜਾ ਬਸ ਹੁਣ ਹੀ। ਇਸ ਲੰਗਰ ਹਾਲ 'ਚ ਅਸੀਂ ਛਕ ਕੇ ਆਏ ਹਾਂ, ਪ੍ਰਸ਼ਾਦਾ ਬਹੁਤ ਸਵਾਦ ਸੀ ਇੱਥੇ, ਮੇਨ ਗੇਟ ਦੇ ਬਿਲਕੁਲ ਮੂਹਰੇ।
ਲਓ ਜੀ, ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਲੰਗਰ ਹਾਲ ਦੇ ਵਿੱਚ, ਜਿਹੜਾ ਕਿ ਮੇਨ ਗੇਟ ਦੇ ਬਿਲਕੁਲ ਹੀ ਨਾਲ ਲੱਗਿਆ ਹੋਇਆ ਹੈਗਾ। ਇੱਥੇ ਚੱਲਦੇ ਪਏ ਪੂਰੀਆਂ, ਛੋਲੇ, ਰੁਮਾਲੀ ਰੋਟੀ, ਛੋਲੇ ਭਟੂਰੇ। ਕਾਫੀ ਜ਼ਿਆਦਾ ਸਫਾਈ ਹੈ ਤੇ ਬਹੁਤ ਜ਼ਿਆਦਾ ਵਧੀਆ ਲੰਗਰ ਹੈ ਇੱਥੇ। ਇੰਨੇ ਨਾ ਖੁਸ਼ ਹੋ ਜੂ ਜਵਾਕ।
ਲੰਗਰ ਤੇ ਤੁਰਿਆ ਫਿਰਦਾ।
ਲਓ ਜੀ, ਇੱਧਰ ਪੱਕਦਾ ਪਿਆ ਲੰਗਰ ਤੇ ਇੱਧਰ ਜਾ ਰਿਹਾ ਵਰਤਾਇਆ। ਲੋਕਲ ਹੀ ਵੀਰੇ ਤੁਸੀਂ? ਲੋਕਲ? ਖੁਸ਼ ਆ?
ਚੈਨਲ ਦਾ ਕੀ ਨਾਮ ਆ ਤੁਹਾਡੇ?
maadalaadlavlogs। ਓਕੇ। ਲਓ ਜੀ, ਅੱਜ ਦੇ ਬਲੌਗ ਦੇ ਵਿੱਚ ਤੁਸੀਂ ਦਰਸ਼ਨ ਕੀਤੇ ਗੁਰਦੁਆਰਾ nanaksar ਦੇ। ਤੇ ਦੇਖੋ ਤੁਸੀਂ ਨਾਈਟ ਟਾਈਮ ਕਿੰਨਾ ਜ਼ਿਆਦਾ ਸੋਹਣਾ ਲੱਗਦਾ ਪਿਆ ਦਰਬਾਰ।
video ਪਰੇ ਲਾ ਕੇ ਬਣਾਈ।
ਲਾਈਟਾਂ ਬਹੁਤ ਜ਼ਿਆਦਾ ਖੂਬਸੂਰਤ ਚੱਲਦੀਆਂ ਪਈਆਂ
ਇਹ ਸੇਵਾ ਕਿਹਦੀ ਹੈ?
ਮੇਨ ਦਰਬਾਰ ਦੇ ਬਿਲਕੁਲ ਅੰਦਰ।
ਅਸੀਂ ਲੋਕ ਤਾਂ ਇੱਕ ਮਾਮੂਲੀ ਜਿਹੇ
ਇਹ ਲਾਈਟਾਂ ਚੱਲਦੀਆਂ ਪਈਆਂ ਇੱਥੋਂ,
ਇੱਥੋਂ ਦੇ ਸੇਵਕ।
ਦੇਖ ਸਕਦੇ ਹੋ ਤੁਸੀਂ ਸਾਡੀ video ਦੇ ਵਿੱਚ।
ਬਾਬਾ ਜੀ ਆਪੇ ਉਹਨਾਂ ਦੀ ਮਿਹਰ ਤੋਂ ਬਿਨਾਂ ਕੋਈ ਨਹੀਂ ਹੁੰਦਾ। ਇਹਨਾਂ ਦਾ ਜੀਵਨ
ਫੀਡ ਛੱਡ ਦੂੰ, ਅੱਖਾਂ ਤੋਂ ਦੀਂਹਦਾ ਨਹੀਂ।
ਬਾਬਾ ਜੀ
ਸਾਈਡ ਤੇ ਵੀ ਪੈ ਜਾਣਾ ਕਿੱਲੀ।
ਕਹਿੰਦੇ ਬਈ ਇੱਕ ਦਿਨ ਇਹੋ ਜਿਹਾ ਆਇਆ ਵੀ ਮੰਗ ਲਓ ਜੋ ਕੁਝ ਮੰਗਣਾ ਹੈ, ਕੋਈ ਇਹ ਨਾ ਕਹੇ ਵੀ ਸਾਨੂੰ ਕੁਝ ਮਿਲਿਆ ਨਹੀਂ।
ਲਾਈਟਿੰਗ ਦੇਖੋ ਕਿੰਨੀ ਜ਼ਿਆਦਾ ਸੋਹਣੀ ਲੱਗਦੀ ਪਈ ਉੱਪਰ।
2 ਮਿੰਟ ਲਾਈਟ ਦੇ ਵਿੱਚ। ਰਾਗੀ ਸਿੰਘ ਵੀ ਬੈਠੇ ਸੀ, ਜਿਹਨਾਂ ਵਿੱਚ ਭਾਈ ਪੰਜਾਬ ਚੋਂ ਉਹ ਵੀ ਜਿਹੜੇ ਦਿੱਲੀ ਵਾਲੇ ਮਹਾਂਪੁਰਸ਼ ਉਹ ਵੀ ਸੀ, ਜੋ ਬਾਬਾ ਨੰਦ ਸਿੰਘ ਜੀ ਉਹਨਾਂ ਦਾ ਕੀਰਤਨ ਬਹੁਤ ਸੁਣਦੇ ਸੀ।
ਲਓ ਜੀ, ਕਰੋ ਮੇਨ ਦਰਬਾਰ ਦੇ ਦਰਸ਼ਨ।
ਅੱਜ ਉਹਨਾਂ ਦਾ ਸਾਰਾ ਪਰਿਵਾਰ ਕੀਰਤਨ ਕਰਦਾ ਹੈ।
ਲਓ ਜੀ, ਇੱਧਰ ਲੱਗਿਆ ਹੋਇਆ ਦੀਵਾਨ, ਇਹ ਹੈਗਾ ਹਾਲ, ਤੇ ਇੱਧਰ ਲੱਗਿਆ ਹੋਇਆ ਲੰਗਰ, ਚਾਹ ਦਾ ਲੰਗਰ, ਪ੍ਰਸ਼ਾਦਾ, ਪੂਰੀਆਂ ਛੋਲੇ, ਕੜ੍ਹੀ ਚੌਲ, ਕਚੋਰੀਆਂ ਦਾ ਲੰਗਰ,
ਤੇ ਗੁਰੂ ਨਾਨਕ
ਸਾਰੇ ਇਸ ਸਾਈਡ ਲੱਗੇ ਹੋਏ ਆ।
ਤੇ ਬਾਬਾ ਈਸਰ ਸਿੰਘ ਜੀ ਮਹਾਰਾਜ ਨੂੰ ਉਹਨਾਂ ਨੂੰ ਫਿਰ ਕਿਹੜੀ ਤਾਕਤ ਸੀ, ਉਹਨਾਂ ਨੂੰ ਆਪਣਾ ਰੂਪ ਬਣਾਇਆ, ਸਰੂਪ।
ਇੱਧਰ ਲਾਈਨਾਂ ਲੱਗੀਆਂ ਹੋਈਆਂ।
ਆਹ ਸਾਰੀ 28 ਮੰਜ਼ਿਲਾ ਗੁਰਦੁਆਰਾ ਆਪਣਾ 28 ਦਿਨਾਂ ਦੇ ਵਿੱਚ ਸਰੋਵਰ ਬਣਾਇਆ, 5 ਮੰਜ਼ਿਲਾ ਗੁਰਦੁਆਰਾ ਬਣਾਇਆ, ਸੋਹਣੇ ਗੁੰਬਦ ਲਾਏ। ਆਹ ਸਟੇਜ ਬਾਬਾ ਈਸਰ ਸਿੰਘ ਜੀ ਮਹਾਰਾਜ ਉਹਨਾਂ ਦੀ ਸਜਾਈ ਹੋਈ ਹੈ। ਤੇ ਅੱਜ ਜਿੰਨੇ
ਲਓ ਜੀ, ਅੱਜ ਦਾ ਵਲੌਗ ਸ਼ੁਰੂ ਹੋਇਆ ਸੀਗਾ ਇੱਥੋਂ ਤੇ ਇੱਥੇ ਹੀ ਹੁੰਦਾ ਸਮਾਪਤ, ਤੇ ਮਿਲਦੇ ਆ ਕਿਸੇ ਹੋਰ ਵਲੌਗ ਦੇ ਵਿੱਚ। ਉਮੀਦ ਕਰਦੇ ਹਾਂ video ਵਧੀਆ ਲੱਗੀ। ਜੇ ਵਧੀਆ ਲੱਗੀ, ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you for watching, stay connect. Sat Sri Akal.
Sat Sri ਅਕਾਲ ਜੀ।